ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ Jattan de Tractor channel ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਚੈਨਲ Jattan de Tractor subscribe ਕਰ ਲਵੋ ਤੇ ਨਾਲ ਹੀ ਘੰਟੀ ਦੇ ਬਟਨ ਤੇ ਟੱਚ ਕਰ ਦੇਵੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੋ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ। ਸਭ ਤੋਂ ਪਹਿਲਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ ਅਠਾਨਵੇਂ ਸੱਤ ਸੌ ਤਿਰਾਸੀ ਨੱਬੇ ਨੌ ਸੌ ਬਿਆਲੀ। ਜੇਕਰ ਤੁਸੀਂ ਵੀਰੇ ਕੋਈ ਵੀ ਸੰਦ ਸੇਲ ਕਰਨਾ ਹੁੰਦਾ ਤਾਂ ਉਹਦੀਆਂ ਚਾਰ ਪੰਜ ਫੋਟੋਆਂ ਤੇ ਲੋੜੀਂਦੀ ਜਾਣਕਾਰੀ ਇਹ ਨੰਬਰ ਤੇ ਭੇਜ ਕੇ ਆਪਣੀ ਐਡ ਸਾਡੇ YouTube channel ਤੇ ਲਵਾ ਸਕਦੇ ਹੋ। ਅੱਜ ਆਪਾਂ ਤੁਹਾਡੇ ਲਈ ਵੀਰੇ ਅੱਠ ਚੀਜ਼ਾਂ ਸੇਲ ਵਿੱਚ ਲੈ ਕੇ ਆਏ ਹਾਂ। ਬਾਰਾਂ ਫੁੱਟੀਆਂ ਤਿੰਨ ਟਰਾਲੀਆਂ, ਇੱਕ ਵੀਰੇ ਗਿਆਰਾਂ ਫੁੱਟੀ ਟਰਾਲੀ, ਇੱਕ ਤੇਰਾਂ ਫੁੱਟੀ ਟਰਾਲੀ, ਫਾਰਮ ਪੰਜਾਹ, ਰੋਟਾਵੇਟਰ ਤੇ ford ਛੱਤੀ ਸੌ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀਰੇ ਬਾਰਾਂ ਫੁੱਟੀ ਟਰਾਲੇ ਦੀ। ਇਹ ਟਰਾਲਾ ਵੀਰੇ ਬਾਰਾਂ ਫੁੱਟ ਲੰਬਾ ਤੇ ਦੋ ਹਜ਼ਾਰ ਉੱਨੀ ਮਾਡਲ ਆ। ਟਰਾਲੇ ਦੀ ਕੰਡੀਸ਼ਨ ਵੀਰੇ ਬਹੁਤ ਵਧੀਆ ਪਈ ਆ, ਬਿਲਕੁਲ ਨਵਾਂ ਟਰਾਲਾ, ਤੁਸੀਂ ਦੇਖ ਸਕਦੇ ਹੋ ਫੋਟੋਆਂ ਟਰਾਲੇ ਦੀਆਂ ਆ ਰਹੀਆਂ ਨੇ। ਤੇ ਟਰਾਲੇ ਦਾ ਜੋ ਹਿੱਸਾ ਵੀਰੇ ਉਹ ਰੇਲ ਦਾ ਲੱਗਿਆ ਹੋਇਆ ਹੈਗਾ। ਤੇ ਇਹ ਟਰਾਲਾ ਵੀਰੇ ਡਬਲ ਟਾਇਰਾ ਤੇ ਪੰਪ ਲੱਗਾ ਹੋਇਆ। ਇਹ ਟਰਾਲਾ ਵੀਰੇ ਕੋਟ ਕਪੂਰਾ ਵਿਖੇ ਖੜਾ, ਜ਼ਿਲ੍ਹਾ ਫਰੀਦਕੋਟ ਵਿਖੇ। ਤੇ ਵੀਰ ਨੇ ਟਰਾਲੇ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਚੁਰਾਨਵੇਂ ਇੱਕ ਸੌ ਸਤੱਤਰ ਪੰਦਰਾਂ ਸੱਤ ਸੌ ਦੋ। ਜੇ ਕੋਈ ਮੇਰਾ ਵੀਰੇ ਟਰਾਲਾ ਲੈਣਾ ਚਾਹੁੰਦਾ ਹੈ ਤਾਂ ਇਹ ਵੀਰ ਨਾਲ ਕੰਟੈਕਟ ਕਰ ਸਕਦਾ ਹੈ ਤੇ ਵੀਰ ਨਾਲ ਗੱਲਬਾਤ ਕਰਕੇ ਟਰਾਲਾ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਗਿਆਰਾਂ ਫੁੱਟ ਟਰਾਲੇ ਦੀ। ਇਹ ਟਰਾਲਾ ਵੀਰੇ ਗਿਆਰਾਂ ਫੁੱਟ ਲੰਮਾ ਤੇ ਸਾਢੇ ਛੇ ਫੁੱਟ ਚੌੜਾ। ਟਰਾਲਾ ਵੀਰੇ ਡਬਲ ਟਾਇਰ ਆ। ਟਰਾਲੇ ਉਹ ਟਾਇਰ ਹੈ ਵੀਰੇ ਉਹ ਪੰਜਾਹ ਪੈਸੇ ਨੇ। ਬਿਲਕੁਲ ਨਵਾਂ ਟਰਾਲਾ ਵੀਰੇ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਬਹੁਤ ਵਧੀਆ ਕੰਡੀਸ਼ਨ ਪਈ ਆ। ਇਹ ਟਰਾਲਾ ਵੀਰੇ ਪਾਤੜਾਂ ਏਰੀਏ ਦੇ ਪਿੰਡ ਮੌਲਵੀ ਵਾਲਾ ਵਿਖੇ ਖੜਾ। ਤੇ ਵੀਰ ਨੇ ਟਰਾਲੇ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਅਠਾਨਵੇਂ ਹਜ਼ਾਰ ਰੁਪਏ। ਤੇ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਅਠਾਨਵੇਂ ਇੱਕ ਸੌ ਪੰਤਾਲੀ ਉਨੱਤੀ ਜ਼ੀਰੋ ਛਿਆਲੀ। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp 'ਤੇ ਮੈਸੇਜ ਕਰ ਸਕਦੇ ਹੋ। ਗੱਲਬਾਤ ਕਰਕੇ ਵੀਰ ਨਾਲ ਇਹ ਟਰਾਲਾ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ ਤੇਰਾਂ ਫੁੱਟ ਟਰਾਲੇ ਦੀ। ਇਹ ਟਰਾਲਾ ਵੀਰੇ ਤੇਰਾਂ ਫੁੱਟ ਲੰਮਾ ਤੇ ਸੱਤ ਫੁੱਟ ਚੌੜਾ। ਤੇ ਟਰਾਲਾ ਵੀਰੇ ਫਤਿਹਗੜ੍ਹ ਏਰੀਏ ਦੇ ਵਿਖੇ ਖੜਾ। ਤੇ ਟਰਾਲੇ ਉਹ ਟਾਇਰ ਹੈ ਵੀਰੇ ਉਹ ਚਾਲੀ ਪੈਸੇ ਨੇ। ਤੇ ਟਰਾਲਾ ਵੀਰੇ ਡਬਲ ਟਾਇਰ ਆ, ਪੰਪ ਲੱਗਾ ਹੋਇਆ ਵੀਰੇ। ਪੰਪ ਦੀਆਂ ਫੋਟੋਆਂ ਵੀਰੇ ਤੁਹਾਡੀ ਸਕਰੀਨ ਸਾਹਮਣੇ ਸ਼ੋਅ ਹੋ ਰਹੀਆਂ ਨੇ। ਹੈਵੀ ਟਰਾਲਾ ਵੀਰੇ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਬਹੁਤ ਹੀ ਵਧੀਆ ਕੰਡੀਸ਼ਨ ਪਈ ਆ। ਤੇ ਮਾਲਕ ਵੀਰ ਨੇ ਟਰਾਲੇ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਇੱਕ ਲੱਖ ਨੱਬੇ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ ਪਚਾਨਵੇਂ ਨੌ ਸੌ ਇੱਕੀ ਸਤਾਹਠ ਜ਼ੀਰੋ ਪੈਂਤੀ। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp 'ਤੇ ਹੀ ਮੈਸੇਜ ਕਰ ਸਕਦੇ ਹੋ। ਗੱਲਬਾਤ ਕਰਕੇ ਵੀਰ ਤੋਂ ਇਹ ਟਰਾਲਾ ਖਰੀਦ ਸਕਦੇ ਹੋ।
ਹੁਣ ਗੱਲ ਕਰਦੇ ਹਾਂ ਵੀਰੇ ਬਾਰਾਂ ਫੁੱਟੇ ਟਰਾਲੇ ਦੀ। ਇਹ ਟਰਾਲਾ ਵੀਰੇ ਬਾਰਾਂ ਫੁੱਟ ਲੰਮਾ ਤੇ ਸਾਢੇ ਛੇ ਫੁੱਟ ਚੌੜਾ ਤੇ ਟਰਾਲਾ ਵੀਰੇ ਦੋ ਹਜ਼ਾਰ ਸਤਾਰਾਂ ਮਾਡਲ ਆ, ਜੋ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਇਆ ਹੋਇਆ ਤੇ ਟਰਾਲਾ ਵੀਰੇ ਰਾਜਪੁਰਾ ਏਰੀਏ ਦੇ ਵਿੱਚ ਖੜਾ। ਇਹ ਟਰਾਲਾ ਵੀਰੇ ਡਬਲ ਟਾਇਰ ਆ। ਟਰਾਲੇ ਉਹ ਟਾਇਰ ਹੈ ਵੀਰੇ ਉਹ ਪੈਂਹਠ ਪੈਸੇ ਨੇ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਵੀਰੇ, ਬਹੁਤ ਹੀ ਵਧੀਆ ਕੰਡੀਸ਼ਨ ਪਈ ਆ। ਤੇ ਮਾਲਕ ਵੀਰ ਵੱਲੋਂ ਇਹਦੀ ਉਹ ਡਿਮਾਂਡ ਰੱਖੀ ਗਈ ਹੈ ਵੀਰੇ, ਉਹ ਪਚਾਸੀ ਹਜ਼ਾਰ ਰੁਪਏ ਰੱਖੀ ਪਈ ਹੈ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਚੁਰਾਨਵੇਂ ਇੱਕ ਸੌ ਇਕਹੱਤਰ ਬਾਈ ਤਿੰਨ ਸੌ ਉੱਨੀ। ਜੇ ਕੋਈ ਮੇਰਾ ਵੀਰ ਇਹ ਟਰਾਲਾ ਖਰੀਦਣਾ ਚਾਹੁੰਦਾ ਹੈ ਤਾਂ ਇਹ ਵੀਰ ਨੂੰ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp 'ਤੇ ਵੀ ਮੈਸੇਜ ਕਰ ਸਕਦਾ ਹੈ, ਗੱਲਬਾਤ ਕਰਕੇ ਇਹ ਟਰਾਲਾ ਖਰੀਦ ਸਕਦਾ ਹੈ। ਤੇ ਦੂਜੀ ਗੱਲ ਵੀਰੇ, ਟਰਾਲੇ ਨਾਲ ਜਾਲੀ ਵੀ ਬਣੀ ਹੋਈ ਆ। ਹੁਣ ਗੱਲ ਕਰਦੇ ਹਾਂ ਵੀਰੇ ਫਾਰਮ ਟਰੈਕ ਪੰਜਾਹ ਦੀ। ਇਹ ਟਰੈਕਟਰ ਵੀਰੇ ਉੱਨੀ ਸੌ ਸਤਾਨਵੇਂ ਮਾਡਲ ਆ, ਜੋ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਆਇਆ ਹੋਇਆ ਤੇ ਟਰੈਕਟਰ ਵੀਰੇ ਹਰਿਆਣਾ ਨੰਬਰ ਆ। ਇਹ ਟਰੈਕਟਰ ਵੀਰੇ ਮਾਨਸਾ ਏਰੀਏ ਦੇ ਪਿੰਡ ਝੰਡੂਕੇ ਵਿਖੇ ਖੜਾ ਹੈ, ਜੋ ਕਿ ਝੁਨੀਰ ਕੋਲ ਪੈ ਜਾਂਦਾ। ਟਰੈਕਟਰ ਵੀਰੇ ਸਾਰਾ ਓਰੀਜਨਲ ਆ। ਟਰੈਕਟਰ ਨੂੰ ਵੀਰੇ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ, ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਰੰਗ ਪੇਂਟ ਆ, ਬਿਲਕੁਲ ਓਰੀਜਨਲ ਆ ਵੀਰੇ। ਤੇ ਬਾਡੀ ਚਾਸੀ ਲਿੰਕਾਂ ਦਾ ਪੇਂਟ ਵੀ ਵੀਰੇ ਬਿਲਕੁਲ ਓਰੀਜਨਲ ਆ। ਤੇ ਟਰੈਕਟਰ ਦਾ ਵੀਰੇ ਕੋਈ ਵੀ ਪਾਰਟ ਚੇਂਜ ਨਹੀਂ ਕੀਤਾ ਗਿਆ, ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਇੰਜਣ ਗੇਅਰ ਪੰਪ ਦਾ ਕੰਮ ਵੀਰ ਨੇ ਕਰਵਾਇਆ ਹੋਇਆ ਵੀਰੇ, ਸਰਵਿਸ ਓਕੇ ਆ। ਤੇ ਟਰੈਕਟਰ ਦੇ ਜੋ ਅਗਲੇ ਟਾਇਰ ਆ ਵੀਰੇ ਉਹ ਪੰਜਾਹ ਪੈਸੇ ਨੇ ਤੇ ਜੋ ਮਗਰਲੇ ਟਾਇਰ ਆ ਵੀਰੇ ਉਹ ਅੱਸੀ ਪੈਸੇ ਨੇ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ, ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਜੋ ਡਿਮਾਂਡ ਰੱਖੀ ਹੈ ਵੀਰੇ ਉਹ ਰੱਖੀ ਹੈ ਇੱਕ ਲੱਖ ਸੱਠ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਚੁਰਾਨਵੇਂ ਛੇ ਸੌ ਚੌਂਤੀ ਪੰਦਰਾਂ ਜ਼ੀਰੋ ਤਰਾਨਵੇਂ। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ, ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp ਤੇ ਵੀ ਗੱਲਬਾਤ ਕਰਕੇ ਵੀਰ ਤੋਂ ਇਹ ਟਰੈਕਟਰ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ ਛੇ ਫੁੱਟੇ ਰੋਟਾਵੇਟਰ ਦੀ। ਇਹ ਰੋਟਾਵੇਟਰ ਵੀਰੇ ਦੋ ਹਜ਼ਾਰ ਸੱਤ ਮਾਡਲ ਆ ਤੇ ਰੋਟਾਵੇਟਰ ਵੀਰੇ ਲੁਧਿਆਣਾ ਏਰੀਆ ਦੇ ਵਿੱਚ ਖੜਾ ਗਾ। ਕੰਡੀਸ਼ਨ ਤੁਹਾਡੇ ਸਾਹਮਣੇ ਆ ਵੀਰੇ, ਰੋਟਾਵੇਟਰ ਦੀ ਕੰਡੀਸ਼ਨ ਬਹੁਤ ਵਧੀਆ ਪਈ ਆ। ਤੇ ਵੀਰ ਨੇ ਰੋਟਾਵੇਟਰ ਦੀ ਜੋ ਡਿਮਾਂਡ ਰੱਖੀ ਹੈ ਵੀਰੇ ਉਹ ਰੱਖੀ ਹੈ ਤੇਈ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਚੁਰਾਨਵੇਂ ਛੇ ਸੌ ਬਿਆਲੀ ਚੁਹੱਤਰ ਸੱਤ ਸੌ ਚਾਲੀ। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ, ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp 'ਤੇ ਹੀ ਮੈਸੇਜ ਕਰ ਸਕਦੇ ਹੋ, ਗੱਲਬਾਤ ਕਰਕੇ ਵੀਰ ਤੋਂ ਇਹ ਰੂਟਾਵੇਟਰ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ ford ਛੱਤੀ ਸੌ ਦੀ। ਇਹ ਟਰੈਕਟਰ ਵੀਰੇ ਉੱਨੀ ਸੌ ਤਰਾਸੀ ਮਾਡਲ ਆ, ਜੋ ਕਿ ਉੱਨੀ ਸੌ ਤਰਾਸੀ ਦੇ ਵਿੱਚ ਆਇਆ ਹੋਇਆ ਤੇ ਟਰੈਕਟਰ ਵੀਰੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਖੜਾ ਹੈਗਾ। ਸਾਰਾ ਟਰੈਕਟਰ ਵੀਰੇ ਬਹੁਤ ਵਧੀਆ ਪਿਆ, ਬਿਲਕੁਲ ਓਰੀਜਨਲ ਆ।
ਬਾਡੀ ਚਾਸੀ ਲਿੰਕਾਂ ਦਾ ਪੇਂਟ ਵੀਰੇ ਬਿਲਕੁਲ ਓਰੀਜਨਲ ਆ, ਕਿਤੋਂ ਵੀ ਟਰੈਕਟਰ ਨੂੰ ਪੇਂਟ ਨਹੀਂ ਹੋਇਆ। ਜੋ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਪੇਂਟ ਆ। ਤੇ ਟਰੈਕਟਰ ਦਾ ਵੀਰੇ ਕੋਈ ਵੀ ਪਾਰਟ ਚੇਂਜ ਨਹੀਂ ਕੀਤਾ ਗਿਆ, ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਤੇ ਟਰੈਕਟਰ ਦੇ ਉਹ ਟਾਇਰ ਹੈ ਵੀਰੇ, ਉਹ ਪਚਵੰਜਾ ਪੈਸੇ ਨੇ। ਇੰਜਣ ਗੇਅਰ ਪੰਪ ਦਾ ਕੰਮ ਵੀਰੇ ਹੋਇਆ ਹੋਇਆ, ਬਿਲਕੁਲ ਓਕੇ ਆ, ਸਰਵਿਸ ਹੋਈ ਹੋਈ ਆ। ਵੀਰ ਵੱਲੋਂ ਟਰੈਕਟਰ ਦੀ ਵੀਰੇ ਪੂਰੀ ਫੁੱਲ ਗਾਰੰਟੀ ਆ। ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬਿਲਕੁਲ ਸਿੱਕੇਬੰਦ ਟਰੈਕਟਰ ਹੈ ਵੀਰੇ, ਇੱਕ ਨੰਬਰ ਕੰਡੀਸ਼ਨ ਦੇ ਵਿੱਚ ਖੜਾ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਇੱਕ ਲੱਖ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਅਠਾਨਵੇਂ ਅੱਠ ਸੌ ਅਠਾਸੀ ਉੱਨੀ ਤਿੰਨ ਸੌ ਤਰਾਨਵੇਂ, ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਕਰਕੇ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਇਸੇ ਵੀਰ ਕੋਲੇ ਵੀਰੇ ਬਾਰਾਂ ਫੁੱਟੀ ਟਰਾਲੀ ਵਿਕਾਊ ਆ। ਟਰਾਲੀ ਵੀਰੇ ਬਾਰਾਂ ਫੁੱਟ ਲੰਮੀ ਆ ਤੇ ਸਾਢੇ ਛੇ ਫੁੱਟ ਚੌੜੀ ਆ। ਟਰਾਲੀ ਦੀ ਕੰਡੀਸ਼ਨ ਵੀਰੇ ਤੁਹਾਡੇ ਸਾਹਮਣੇ ਆ। ਟਰਾਲੀ ਦੇ ਵੀਰੇ ਲਿਫਟ ਪੰਪ ਨਹੀਂ ਲੱਗਾ ਹੋਇਆ, ਟਰਾਲੀ ਵਿਦਆਊਟ ਲਿਫਟ ਪੰਪ ਤੋਂ ਆ। ਤੇ ਟਰਾਲੀ ਉਹ ਟਾਇਰ ਹੈ ਵੀਰੇ, ਉਹ ਸੱਠ ਪੈਸੇ ਨੇ। ਕੰਡੀਸ਼ਨ ਤੁਹਾਡੇ ਸਾਹਮਣੇ ਆ ਵੀਰੇ, ਵਧੀਆ ਪਈ ਆ। ਟਰਾਲੀ ਦੀ ਉਹ ਚਾਦਰ ਹੈ ਵੀਰੇ, ਸਾਫ਼ ਚਾਦਰ ਆ, ਕਿਤੋਂ ਵੀ ਖੋਖਲੀ ਨਹੀਂ। ਤੇ ਵੀਰ ਨੇ ਟਰਾਲੀ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਪਚਾਸੀ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, ਅਠਾਨਵੇਂ ਅੱਠ ਸੌ ਅਠਾਸੀ ਉੱਨੀ ਤਿੰਨ ਸੌ ਤਰਾਨਵੇਂ, ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਕਰਕੇ ਗੱਲਬਾਤ ਕਰਕੇ ਇਹ ਟਰਾਲੀ ਖਰੀਦ ਸਕਦੇ ਹੋ। ਧੰਨਵਾਦ ਵੀਰੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਵੀਰੇ ਆਪਣਾ ਚੈਨਲ Jattan de Tractor subscribe ਵੀ ਕਰੋ, ਤਾਂ ਜੋ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਤੇ ਜੁੜੇ ਰਹੋ ਵੀਰੇ ਸਾਡੇ ਚੈਨਲ Jattan de Tractor ਦੇ ਨਾਲ। ਧੰਨਵਾਦ ਵੀਰੇ ਸਾਰੀ ਵੀਡੀਓ ਨੂੰ ਦੇਖਣ ਦੇ ਲਈ।